ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਬੱਚਿਆਂ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬਾਈ ਜੀ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ, ਆਪਣੇ ਘਰ ਦੇ ਸਿਲੈਕਟ ਜੋੜੀਆਂ ਦੇ ਬੱਚੇ ਤੁਹਾਡੇ ਲਈ ਦੋ ਬੱਚੇ ਆਪਾਂ ਮੇਰਾ ਵੀਰ ਅੱਜ ਆਪਾਂ ਲਾ ਰਹੇ ਹਾਂ। ਚੈੱਕ ਕਰੋ ਮੇਰਾ ਭਰਾ ਬੱਚਿਆਂ ਆਪਣੇ ਨੂੰ, ਠੀਕ ਹੈ ਜੀ। ਫੁੱਲ ਬਟਾ ਫੁੱਲ ਬਾਈ ਜੀ, ਤਸੱਲੀ ਵਾਲੇ ਬੱਚੇ ਨੇ। ਉਡਾਓਗੇ ਸੱਜਣੋ, ਯਾਦ ਕਰੋਗੇ ਭਰਾ ਦੇ ਘਰੋਂ ਮੋਗੇ ਤੋਂ ਬਾਕੀ ਕੋਈ ਚੀਜ਼ ਆਈ ਸੀਗੀ। ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ, ਉਹਨਾਂ ਮੇਰੇ ਭਰਾਵਾਂ ਨੇ ਬੱਚਿਆਂ ਦੀ ਸ਼ਕਲ ਅਕਲ, ਕੱਦ ਕਾਠ, ਠੀਕ ਹੈ ਜੀ, ਤੇ ਮੇਰਾ ਭਰਾ ਇਹਨਾਂ ਦੀ ਤੁਰਨੀ ਫਿਰਨੀ ਵੇਖ ਕੇ ਜਮਾਂ ਜੱਜਮੈਂਟ ਉਹਨਾਂ ਨੇ ਕਰ ਲੈਣੀ ਕਿ ਹਾਂ ਵੀ ਬੱਚਿਆਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਬਾਕੀ ਕੱਦ ਕਾਠ ਤੁਸੀਂ ਬੱਚਿਆਂ ਦਾ ਚੈੱਕ ਕਰੋ ਸੱਜਣੋ, ਠੀਕ ਹੈ ਜੀ। ਬਿਲਕੁਲ ਸੱਜਣੋ ਉੱਚੇ ਲੰਮੇ ਬੱਚੇ ਨੇ, ਫੁਰਤੀਲੇ ਬੱਚੇ ਨੇ ਮੇਰਾ ਭਰਾ, ਠੀਕ ਹੈ ਜੀ। ਪਿੰਜਰੇ ਦੇ ਵਿੱਚ ਪਾਏ ਨੇ ਤਾਂ ਥੋੜਾ ਇੱਧਰ ਉੱਧਰ ਬੱਚੇ ਭੱਜਦੇ, ਕਿਉਂਕਿ ਜਾਲ ਦੇ ਵਿੱਚ ਅੱਗੇ ਕਬੂਤਰ ਫਿਰੀ ਜਾਂਦੇ ਆ, ਠੀਕ ਹੈ ਜੀ। ਚੈੱਕ ਕਰ ਲਓ ਬੱਚੇ ਆਪਣਿਆਂ ਨੂੰ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਕੱਲੀ ਕੱਲੀ ਚੀਜ਼ ਵਿਖਾਉਣਾ। ਤੇ ਮੇਰਾ ਭਰਾ ਕਰਿਓ ਤੁਸੀਂ ਸ਼ੌਂਕ ਚੰਗੀ ਤਰ੍ਹਾਂ, ਤੇ ਮੇਰਾ ਵੀਰ ਸੋਹਣਾ ਇੱਕ ਕਮੈਂਟ ਲਾਜ਼ਮੀ ਕਰਕੇ ਜਾਈਓ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ। ਬੱਚੇ ਆਪਣੇ ਦਾ ਕੱਦ ਕਾਠ ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ ਯਾਰ, ਪੂਰੇ ਚੋਟੀ ਦੇ ਜੋੜੇ ਦੇ ਬੱਚੇ ਆਪਣੇ, ਚੈੱਕ ਕਰ ਲਓ ਜੀ, ਠੀਕ ਹੈ ਜੀ। ਪੀਲੀਆਂ ਅੱਖਾਂ, ਕਾਲੀ ਨੋਕ, ਚੈੱਕ ਕਰ ਲਓ। ਅੱਖ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ। ਇਹਨਾਂ ਦਾ ਦਾਣਾ ਪਾਣੀ ਖਾ ਰੱਖਿਆ ਆ, ਤਾਂ ਕਰਕੇ ਬੱਚਾ ਥੋੜਾ ਜਿਹਾ ਮੂੰਹ ਆਪਦਾ ਖੋਲੀ ਜਾਂਦਾ, ਠੀਕ ਹੈ ਜੀ, ਕਿਉਂਕਿ ਦਾਣਾ ਪਾਣੀ ਮੇਰਾ ਵੀਰ ਇਹਨਾਂ ਨੇ ਫੁੱਲ ਖਾ ਰੱਖਿਆ, ਜਿਵੇਂ ਤੁਸੀਂ ਇਹਦਾ ਪੋਟਾ ਟੋਹ ਕੇ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਜੀ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਕਬੂਤਰ ਆ, ਠੀਕ ਹੈ ਜੀ। ਤੇ ਹਲਕੇ ਜਿਹੇ ਬਾਈ ਜੀ ਕਾਲੇ ਚੋਟਾ ਬੱਚੇ ਦੇ। ਬਾਕੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਪੂਛ ਰੱਖਦਾ, ਠੀਕ ਹੈ ਜੀ। ਹਲਕੇ ਕਾਲੇ ਚੁੱਟ ਇਹਦੇ ਟੂਸਿਆਂ ਤੇ ਆ ਤੇ ਪੂੰਝੇ ਦੇ ਵਿੱਚ ਆ ਮੇਰਾ ਵੀਰ। ਤੇ ਆਹ ਬਾਈ ਜੀ ਨੈਕਸਟ ਪੱਲਾ ਚੈੱਕ ਕਰੋ ਮੇਰਾ ਭਰਾ, ਅਗਲੇ ਪੱਲੇ ਦੀ ਕੁਆਲਿਟੀ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ ਯਾਰ ਬੱਚੇ ਆਪਣਿਆਂ ਨੂੰ, ਠੀਕ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ, ਕਾਲੀ ਨੋਕ, ਕਾਲੀਆਂ ਨੌਂਦਰਾਂ, ਬੰਦ ਜੋੜਾਂ ਦਾ ਆਪਣਾ ਇਹ ਬੱਚਾ ਆ। ਬਾਕੀ ਮੁਕੰਮਲ ਵਜੂਦ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਆਪਣਾ ਪਹਿਲਾ ਬੱਚਾ ਸੀਗਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ। ਬੱਚੇ ਆਪਣੇ ਦਾ ਕੱਦ ਕਾਠ ਪੂਰੇ ਬਾਈ ਜੀ ਉੱਚੇ ਲੰਮੇ ਲੰਮੇ ਬੱਚਿਆਂ ਨੇ, ਜਦ ਕਿ ਮੇਰਾ ਭਰਾ ਕਲੀਆਂ ਦੇ ਆ। ਜਦੋਂ 10 ਪੱਲੀ ਸਾਫ਼ ਹੋਏ ਨਾ ਬਾਈ ਜੀ, ਫੁੱਲ ਨਿਆਰਾ ਬੰਨਣਗੇ ਬੱਚੇ ਆਪਣੇ, ਚੈੱਕ ਕਰ ਲਓ ਜੀ। ਲਾਲ ਸਰਾ ਭੂਰੀ ਨੋਕ ਉੱਤੋਂ ਬਾਈ ਜੀ ਜਮਾਂ ਚਿੱਟੀਆਂ ਅੱਖਾਂ, ਚੈੱਕ ਕਰ ਲਓ ਜੀ ਅੱਖ ਦੀ ਕੁਆਲਿਟੀ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਆ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਘਰ ਚੌੜੇ ਪੱਲਿਆਂ ਦਾ ਬੱਚਾ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਲਓ ਜੀ, ਕੋਈ ਫਰਮ ਮਰਿਆ ਹੋਇਆ ਨਹੀਂ, ਜੂੰ ਭਿਣਖੀ ਕੁਛ ਨਹੀਂ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਬਾਈ ਜੀ ਓਕੇ ਦੀ ਰਿਪੋਰਟ ਹੈ ਇਹਨਾਂ ਬੱਚਿਆਂ ਦੀ।
ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ ਬੱਚੇ ਆਪਣੇ ਦਾ। ਪਹਿਲੀ ਕੰਨੀ ਤੋਂ ਤੁਸੀਂ ਆਪਣੇ ਬੱਚਿਆਂ ਦੀ ਬਗਲ ਚੈੱਕ ਕਰਿਆ ਕਰੋ ਯਾਰ ਕਿੱਥੇ ਜਾਂਦੀ ਆ। ਦੇਖੋ ਪਹਿਲੀ ਕੰਨੀ ਆ ਰਹੀ ਤੇ ਬਗਲ ਦੇਖੋ ਜਾ ਕੇ ਕਿੱਥੇ ਚੜ੍ਹਦੀ ਆ, ਠੀਕ ਹੈ ਜੀ। ਬਾਕੀ ਪੱਲੇ ਦੀ ਮੇਰਾ ਭਰਾ ਤੁਸੀਂ ਲੈਂਥ ਵੀ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਆਹ ਪੈਰਾਂ ਨੂੰ ਮਾੜਾ ਚੈੱਕ ਕਰੋ ਬਾਈ ਜੀ, ਜਮਾ ਕਾਲੇ ਸ਼ਾਹ ਪੈਰਾਂ ਦਾ ਬੱਚਾ, ਉੱਤੋਂ ਬਾਈ ਜੀ ਬਿਲਕੁਲ ਬੰਦ ਜੋੜ। ਬਾਕੀ ਮੇਰਾ ਭਰਾ ਜਦੋਂ ਤੁਸੀਂ ਬੱਚੇ ਉਡਾਓਗੇ ਨਾ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ, ਠੀਕ ਹੈ ਜੀ। ਕਿਉਂਕਿ ਮੇਰਾ ਭਰਾ ਆਪਦੀ ਚੀਜ਼ ਦੀ ਬੰਦਾ ਹਰ ਇੱਕ ਤਾਰੀਫ ਕਰਦਾ ਆ, ਪਰ ਸਵਾਦ ਉਦੋਂ ਆ ਜਦੋਂ ਅਗਲਾ ਕਰੇ, ਠੀਕ ਹੈ ਜੀ। ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਬੱਚਾ ਸੀਗਾ। ਬਾਕੀ ਬੱਚੇ ਯਾਰ ਨਾ ਚੀੜੇ ਆ, ਹੱਥ ਹੁੱਥ ਵਿੱਚ ਆਪਾਂ ਜ਼ਿਆਦਾ ਲਏ ਨਹੀਂ, ਠੀਕ ਹੈ ਜੀ, ਤਾਂ ਕਰਕੇ ਹੱਥ ਵਿੱਚ ਆ ਕੇ ਥੋੜ੍ਹਾ ਜਿਹਾ ਗੁੱਸਾ ਕਰਦੇ ਆ। ਤੇ ਆਹ ਬਾਈ ਜੀ ਆਪਣਾ ਮੁਕੰਮਲ ਦੂਜਾ ਬੱਚਾ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਬਾਕੀ ਤੁਹਾਨੂੰ ਪਤਾ ਹੀ ਆ ਜੀ ਆਪਣੇ ਜਾਨਵਰਾਂ ਦੀ ਮੇਰਾ ਭਰਾ ਡਿਲੀਵਰੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀਦੇ ਨੇ। ਬਾਕੀ ਜਿੱਥੋਂ ਤੱਕ ਬੱਸ ਆ ਕੋਈ ਹੋਰ ਵੀ ਸਾਧਨ ਡਾਇਰੈਕਟ ਜਾਏਗਾ, ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਤੁਹਾਨੂੰ ਜਾਨਵਰਾਂ ਦੀ ਉੱਥੋਂ ਤੱਕ ਪਹੁੰਚ ਕਰਕੇ ਦੇ ਦੇਗਾ, ਠੀਕ ਹੈ। ਬਾਕੀ ਮੇਰਾ ਵੀਰ ਬੱਚੇ ਆਪਣੇ ਫੁੱਲ ਐਕਟਿਵ ਆ ਮੇਰਾ ਭਰਾ, ਠੀਕ ਹੈ ਜੀ। ਤੇ ਮੇਰਾ ਵੀਰ ਤੁਸੀਂ ਦੱਸਣਾ ਜ਼ਰੂਰ ਆ ਜੀ ਕਿ ਤੁਹਾਨੂੰ ਅੱਜ ਵਾਲੇ ਬੱਚੇ ਆਪਣੇ ਕਿੱਦਾਂ ਦੇ ਲੱਗੇ। ਫੁੱਲ ਬਟਾ ਫੁੱਲ ਮੇਰਾ ਭਰਾ ਉੱਡਣ ਦੀ ਆਪਣੀ 101% ਗਾਰੰਟੀ ਰਹੇਗੀ। ਬਾਕੀ ਮੇਰਾ ਭਰਾ ਤੁਹਾਡੀ ਅੱਗੇ ਸਾਂਭ ਆ ਜੀ, ਜਿੰਨੀ ਸਾਂਭ ਕਰੋਗੇ ਮੇਰਾ ਭਰਾ ਬੱਚੇ ਨਜਾਇਜ਼ ਹੀ ਚੰਗੇ ਨਿਕਲਣਗੇ, ਠੀਕ ਹੈ। ਤੇ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।